ਜਿਹੜੀ ਸਾਹਮਣੇ ਆਪਣੀ ਨਾ ਆਹ ਗੋਲ ਜਿਹਾ ਬਣਿਆ ਹੋਇਆ ਡਾਊਨ ਸੀਲਿੰਗ ਦੇ ਥੱਲੇ ਆਹ, ਇਹਦੇ ਵਿੱਚ ਨਾ ਝੁੰਮਰ ਟੰਗਣਾ ਇੱਥੇ। ਅੱਜ ਵਾਲੀ ਵੀਡੀਓ ਤੁਹਾਨੂੰ ਦਿਖਾਉਂਗੇ ਸਾਰਾ ਕੁਝ ਇਹ ਵੀ ਕਿੱਦਾਂ ਝੁੰਮਰ ਟੰਗਣਾ ਇਹ, ਤੇ ਵੀਡੀਓ ਤੁਸੀਂ ਦੇਖਦੇ ਰਹੋ ਤੇ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਮੈਂ ਤੇ ਮੈਡਮ ਜੀ ਮਿਸਤਰੀਆਂ ਦੀ ਵੇਟ ਕਰ ਰਹੇ ਹਾਂ ਵੀ ਅੱਜ ਮਿਸਤਰੀ ਆ ਜਾਣ, ਪਰ ਅੱਜ ਬੱਦਲਵਾਈ ਹੋਈ ਹੋਈ ਹੈ।
ਚੱਲ ਮਿਸਤਰੀ ਤਾਂ ਆਉਣ।
ਹੁਣ ਥੋੜ੍ਹੀ ਜਿਹੀ ਨਾ ਠੰਡ ਫੀਲ ਜਿਹੀ ਹੋਈ ਹੈ ਉੱਦਾਂ ਦੀ, ਜਿੱਦਾਂ ਦੀ ਅਸੀਂ ਸਰਦੀਆਂ 'ਚ ਫੀਲ ਕਰਦੇ ਹੁੰਦੇ ਹਾਂ, ਉੱਦਾਂ ਦੀ ਨਾ ਇੱਕ ਹੁਮਸ ਜਿਹੀ ਆਈ, ਇੱਕ ਖੁਸ਼ਬੂ ਜਿਹੀ ਆਈ ਠੰਡ।
ਹੂੰ।
ਲੈ ਵੀ ਸਾਹਮਣੇ ਕਾਲੂ ਖੜਾ ਜਾਣ ਵਾਸਤੇ ਤਿਆਰ।
ਤਿਆਰ।
ਚੱਲਾਂ ਫਿਰ।
ਹਾਂਜੀ।
ਗੁੱਜਰ ਬਾਈ ਦਾ ਦੁੱਧ। ਜਾਣ ਤੋਂ ਪਹਿਲਾਂ ਗੁੱਜਰ ਬਾਈ ਨਾਲ ਚਾਹ ਪੀਣੀ ਆ। ਅੱਜ ਇੱਕ ਮੈਨੂੰ ਕੰਮ ਆ ਥੋੜ੍ਹਾ ਜ਼ਰੂਰੀ ਮੋਹਾਲੀ ਸਾਈਡ, ਤੇ ਮੈਂ ਕਿਹਾ ਜਾਂਦੇ ਜਾਂਦੇ ਗੁੱਜਰ ਬਾਈ ਨਾਲ ਬੈਠ ਕੇ ਚਾਹ ਤਾਂ ਬਣਦੀ ਇੱਕ ਵਾਰੀ ਪੀਣੀ। ਗੁੱਜਰ ਬਾਈ ਸੁੱਤਾ ਪਿਆ ਹਲੇ, ਉੱਠਿਆ ਨਹੀਂ ਅੱਜ। ਲਾਈਟ ਭੱਜ ਗਈ,
ਭੱਜੀ ਹੋਈ ਆ।
ਕੱਦੀ ਭੱਜੀ ਆ ਲਾਈਟ? ਘਰਾਂ ਤਾਂ ਹੈਗੀ ਤੀ ਯਾਰ।
ਉਹ ਹੁਣ ਭੱਜੀ ਆ।
ਲੈ ਯਾਰ ਲਾਈਟ ਭੱਜ ਗਈ, ਦੱਸ ਆ ਗਈ। ਦੇਖਿਆ ਫਿਰ ਮੈਂ ਆਇਆ ਲਾਈਟ ਆ ਗਈ, ਐਦਾਂ ਹੁੰਦਾ ਫਿਰ।
ਕਰਮਾਂ ਵਾਲਾ ਤਾਂ ਤੂੰ ਜ਼ਿਆਦਾ।
ਹਾਂ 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 ਲੈ ਵੀ ਚਾਹ ਪੀਏ ਪਹਿਲਾਂ। ਮੈਂ ਕਿਹਾ ਗੁੱਜਰ ਬਾਈ ਨਾਲ ਚਾਹ ਪੀ ਕੇ ਫਿਰ ਜਾਣਾ ਅਗਲੇ ਕੰਮਾਂ ਪਰ, ਚੰਗਾ ਸ਼ਗਨ ਕਰਨਾ। ਲਓ ਜੀ ਚਾਹ ਬਣ ਰਹੀ ਆ ਪੂਰੇ ਜੋਰਾਂ ਠੋਰਾਂ ਨਾਲ। ਇੱਕ ਦੁਖਦਾਈ ਖਬਰ ਹੈ ਗੁੱਜਰ ਬਾਈ, ਤੁਹਾਨੂੰ ਇਹ ਸੁਣਾ ਦੇਵਾਂ।
ਹਾਂਜੀ।
ਇੱਕ ਬੰਦਾ ਮੋਟਰ ਉੱਪਰ ਤੇ ਭੱਜਣ ਦੀ ਤਿਆਰੀ ਕਰ ਰਿਹਾ ਹੈ। ਉਹ ਹੁਣੀ ਹੁਣੀ ਮੇਰੇ ਨਾਲ ਬਹੁਤ ਲੜ ਕੇ ਹਟਿਆ, ਹੁਣ ਨਾਰਮਲ ਹੋਇਆ ਥੋੜ੍ਹਾ ਜਿਹਾ।
ਲੈ ਦੱਸ, ਮੈਂ ਲੜ ਮੈਂ ਕਦੋਂ ਭੱਜਣਾ?
ਹਾਂ ਤਿਆਰੀ ਕਰ ਰਿਹਾ ਹੈ, ਭੱਜਣ ਦੀ ਤਿਆਰੀ ਕਰ ਰਿਹਾ।
ਭੱਜਣਾ ਹੈ? ਆ ਵਾਹ ਵਾਹ, ਰਹਿਣ ਦੇ, ਰਹਿਣ ਦੇ।
ਹਾਂ ਹੁਣੀ ਹੁਣੀ ਯਾਰ ਮੈਂ ਤਾਂ ਖਬਰ ਸੁਣਾਤੀ ਇਹ ਨਾ ਬਾਈ, ਕਿਆ ਕਹਿੰਦੇ ਹੁਣ ਬਸ ਖਬਰ ਆ ਗਈ ਨਿਊਜ਼ ਦੇ ਵਿੱਚ ਤੇ ਕਿਸੇ ਵੀ ਦਿਨ ਹੋ ਸਕਦਾ ਹੈ।
ਓਏ ਆ ਗੱਪਾਂ ਮਾਰੀ ਜਾਂਦਾ ਸੱਟੇ ਸੱਟੇ ਮਾਰਦਾ ਸੱਟੇ ਬਾਈ।
ਚਾਹ ਨੂੰ ਵਾਲੀ ਆ ਗਈ ਇੱਧਰ।
ਮੈਂ ਕਰ ਬਾਈ ਭੱਜਣਾ।
ਗੱਡੀ ਦੇ ਇੱਕ ਟਾਇਰ 'ਚ ਹਵਾ ਘੱਟ ਹੈ। ਹੁਣ ਪਤਾ ਕਿਆ ਹੋਇਆ, ਜਦੋਂ ਅਸੀਂ ਗੱਡੀ ਦੀ ਮੈਂ ਸਰਵਿਸ ਕਰਵਾ ਕੇ ਲਿਆਇਆ, ਉਹ ਨਾ ਪਾਲਸ਼ ਐਸੀ ਕੁੱਤੀ ਮਾਰ ਦਿੰਦੇ, ਸਾਰੀ ਗੱਡੀ ਪਰ ਪਾਲਸ਼ ਮਾਰ ਦਿੰਦੇ ਆ। ਲੈ ਆਹ ਦੇਖੋ ਜਿਹੜੀ ਪਾਲਸ਼ ਮਾਰਨਾ ਨਾ, ਮਿੱਟੀ ਐਸੀ ਜੰਮ ਗਈ ਨਾ ਇਹਨਾਂ ਪਰ ਵੀ ਪਾਲਸ਼, ਉਹਦੇ ਪਰ ਤੇਲ ਜਿਹੀ ਹੁੰਦਾ, ਪਾਲਸ਼ ਤਾਂ ਕਿਆ ਹੁੰਦੀ ਆ ਉਹ, ਸਮੇਂ ਲਿਬੜੀ ਪਈ ਆ। ਹਲੇ ਹੁਣ ਧਵਾਉਣੀ ਪੈਣੀ ਸਰਫ ਨਾਲ, ਫਿਰ ਪਾਲਸ਼ ਨਹੀਂ ਮਰਾਉਣੀ ਹੈਗੀ ਇਹਦੇ ਪਰ, ਫਿਰ ਮਿੱਟੀ ਉਤਰ ਜਾਂਦੀ ਆ। ਲਿਬੜੀ ਪਈ ਆ ਨਾ, ਧੋਣ ਦਾ ਮੈਂ ਨੂੰ ਕਹਿੰਦਾ ਧਵਾਊਗਾ ਇੱਕ ਵਾਰੀ। ਇਹ ਤੁਹਾਡੇ ਵੀ ਹਵਾ ਨਿਕਲ ਗਈ,
ਇਕੱਠਿਆਂ ਦੀ ਨਿਕਲ ਗਈ।
ਇਕੱਠਿਆਂ ਦੀ ਹਵਾ ਨਿਕਲ ਗਈ। ਕਿੰਨੀ ਦੀ ਬਾਈ ਦੇਖੀ
ਬਸ ਉਹਨੇ ਟੀ ਮਾਰ ਦੇਣਾ ਜੇ। ਚੱਲ
ਲੱਗੀ ਨਹੀਂ ਯਾਰ ਸਾਲੀ।
ਦੇਖ ਲੈਂਦੇ ਕਿੰਨੀ ਕੁ ਹੁੰਦੀ ਹੈ। ਕਿੰਨੀ ਆ?
ਅਠਾਈ ਆ।
ਬਸ ਤੇਤੀ ਕਰਨੀ ਇਹਨੇ।
ਮੈਂ ਤੇਤੀ, ਮੈਂ ਵੀ ਤੇਤੀ ਕਰਦਾ ਹੁੰਦਾ, ਤੇਤੀ ਕੁ ਪਾਉਂਡ।
ਗੱਡੀ ਸਮੂਥਲੀ ਚੱਲਣ ਲੱਗ ਜਾਂਦੀ ਆ।
ਉਂਗਲੀ ਲਿਬੜ ਗਈ ਮੇਰੀ। ਹਲਕਾ ਹਲਕਾ ਜਿਹਾ ਮੀਂਹ ਪੈਣ ਲੱਗ ਗਿਆ, ਮੱਛਰ ਮੀਂਹ ਜਿਹਾ ਕਹਿੰਦੀ ਆਪਾਂ। ਸੋਹਣਾ ਹੋ ਗਿਆ ਵੈਸੇ, ਥੋੜ੍ਹਾ ਥੋੜ੍ਹਾ ਚੁੱਭੀ ਜਿਹੇ ਖੜ ਕੇ ਪਾਣੀ ਦੀ ਆ। ਤੇ ਆਪਾਂ ਆਪਣਾ ਸਾਰਾ ਕੰਮ ਨਿਬੇੜਿਆ ਏ, ਮਿਸਤਰੀ ਘਰਾਂ ਲੱਗ ਗਏ। ਚੱਲੀਏ ਜਾ ਕੇ ਦੇਖੀਏ ਹੁਣ ਮਿਸਤਰੀ। ਤੇ ਕੱਲ੍ਹ ਨੂੰ ਮਿਸਤਰੀ ਆਪਾਂ ਨੇ ਦੋ ਬੁਲਾਏ ਆ, ਧੰਮੇ ਨੇ ਵੀ ਆ ਜਾਣਾ ਤੇ ਦੂਜਾ ਮਿਸਤਰੀ ਵੀ, ਤੇ ਦਿਹਾੜੀ ਦੇਖਣੇ ਆ। ਮੈਂ ਤੁਹਾਨੂੰ ਇੱਕ ਗੱਲ ਹੋਰ ਸਮਝਾਉਂਦਾ ਘਰਾਂ ਜਾ ਕੇ, ਹੁਣੇ ਦੱਸ ਦਿੰਦਾ ਘਰਾਂ ਜਾ ਕੇ, ਕਾਹਨੂੰ ਦੱਸਣਾ। ਤੇ ਘਰਾਂ ਜਾ ਕੇ ਤੁਹਾਨੂੰ ਘਰ ਜਿਹੜੇ ਮਿਸਤਰੀ ਲੱਗੇ ਉਹ ਦਿਖਾਊਂਗਾ ਮੈਂ। ਤੇ ਸਵੇਰੋਂ ਜਦ ਨਾ ਮਿਸਤਰੀ ਨੇ ਫੋਨ ਕਰਿਆ, ਕਹਿੰਦਾ ਦਿਹਾੜੀ ਇਹ ਛੇ ਸੌ ਰੁਪਏ ਦਿਹਾੜੀ ਮੰਗਦੇ ਆ। ਮੈਂ ਕਿਹਾ ਬਾਈ ਰਹਿਣ ਦਿਓ ਯਾਰ, ਦਿਹਾੜੀ ਨਾ ਖਰਾਬ ਕਰੋ, ਕਿਉਂਕਿ ਸਾਡੇ ਤਾਂ ਇਲਾਕੇ 'ਚ ਚੱਲਦੀ ਪੰਜ ਸੌ ਰੁਪਏ ਦਿਹਾੜੀ। ਮੈਂ ਕਿਹਾ ਹੁਣ ਐ ਚੰਡੀਗੜ੍ਹ ਵਾਲੀ ਸਾਈਡ ਸੱਤ ਸੌ ਵੀ ਚੱਲਦੀ, ਅੱਠ ਸੌ ਵੀ ਚੱਲਦੀ, ਜਿਹੜੇ ਦਿਹਾੜੀ ਕੰਮ ਕਰਦੇ ਲੇਬਰ ਵਾਲੇ ਆ। ਤੇ ਮੈਂ ਕਿਹਾ ਉਹਦੀ ਸੱਤ ਸੌ ਵੀ ਚੱਲਦੀ, ਕੋਈ ਅੱਠ ਸੌ ਵੀ ਮੋਹਾਲੀ ਸਾਈਡ ਚੱਲਦੀ ਆ। ਮੈਂ ਕਿਹਾ ਸਾਡੇ ਇਲਾਕੇ 'ਚ ਇੱਥੇ ਪੰਜ ਸੌ ਚੱਲਦੀ ਆ। ਮੈਂ ਕਿਹਾ ਜੇ ਮੈਂ ਤੁਹਾਨੂੰ ਛੇ ਸੌ ਦੇ ਦਿੱਤੀ, ਇੱਥੇ ਰੌਲਾ ਪੈ ਜਾਣਾ ਇੰਨੇ ਵਿੱਚ ਕਿ ਵੀ ਉਹ ਸਰਦਾਰ ਨੇ ਛੇ ਸੌ ਰੁਪਏ ਦਿਹਾੜੀ ਦਿੱਤੀ ਆ ਤੇ ਹਰੇਕ ਪਾਸੇ ਛੇ ਸੌ ਦਾ ਰੌਲਾ ਪੈ ਜਾਣਾ। ਫਿਰ ਸਾਰੇ ਬੰਦੇ ਨੇ ਜਿਹੜੇ ਲਾਗੇ ਤੱਕ ਮੈਨੂੰ ਕਹਿਣ ਲੱਗ ਜਾਂਦੇ। ਮੇਰੇ ਨਾਲ ਇੱਕ ਵਾਰੀ ਪਿਛਲੀ ਵਾਰੀ ਹੋ ਲਿਆ ਮੈਂ, ਜਦ ਚਾਰ ਸੌ ਰੁਪਏ ਦਿਹਾੜੀ ਚੱਲਦੀ ਹੁੰਦੀ ਸੀ, ਉਹਨਾਂ ਨੂੰ ਮੈਂ ਸਾਢੇ ਚਾਰ ਸੌ ਰੁਪਏ ਦੇ ਦਿੱਤਾ। ਭਾਈ ਰੌਲਾ ਪਾ ਦਿੱਤਾ ਉਹਨਾਂ ਨੇ ਤਾਂ ਵੀ ਉਹ ਸਰਦਾਰ ਨੇ ਸਾਢੇ ਚਾਰ ਸੌ ਰੁਪਏ ਦਿਹਾੜੀ ਦਿੱਤੀ ਆ। ਭਾਈ ਸਾਰੇ ਮੈਨੂੰ ਕਰਨ ਫੋਨ। ਉਹ ਮੈਂ ਕਿਹਾ ਯਾਰ ਮੈਂ ਤਾਂ ਆਪਣੇ ਵੱਲ ਤਾਂ ਯਾਰ ਪੰਜਾਹ ਰੁਪਏ ਵੱਧੇ ਤੇ ਮੈਂ ਚੱਲ ਕੰਮ ਵਧੀਆ ਕਰਿਆ ਇਹਨਾਂ ਨੇ। ਹੁਣ ਮੈਂ ਤਾਂ ਹੀ ਇੱਦਾਂ ਹੀ ਕਰਦਾ ਹੁੰਦਾ, ਫਿਰ ਮੈਂ ਕਿਹਾ ਯਾਰ ਰੇਟ ਵਿਗੜ ਜਾਂਦਾ ਫਿਰ ਇੱਧਰ, ਇਹ ਚੱਕਰ ਤਾਂ। ਮੈਂ ਚੱਲ ਘਰਾਂ ਜਾ ਕੇ ਦੱਸਦਾ। ਲੈ ਵੀ ਪਿੰਡ ਪੁੱਜ ਗਏ ਆ। ਮੀਂਹ ਪੈਂਦਾ, ਗੁੱਜਰ ਬਾਈ ਦੀ ਗੱਡੀ 'ਚ ਰੋਟੀ ਦੇ ਕੇ ਆਵਾਂਗੇ। ਗੁੱਜਰ ਬਾਈ ਦੀ ਗੱਡੀ 'ਚ ਜਾਊਗੀ ਰੋਟੀ। ਸਵੇਰੇ ਕਹਿੰਦਾ ਕਹਿੰਦਾ ਮੈਨੂੰ ਪੈਸੇ ਦੇ ਦੇ। ਜਦ ਸਵੇਰੇ ਮੈਂ ਕਹਿੰਦਾ ਬੰਦੇ ਦੀ ਭੱਜਣ ਦੀ ਤਿਆਰੀ ਆ, ਜਦੋਂ ਉਹ ਪੈਸੇ ਮੰਗਣ ਲੱਗ ਜਾਂਦਾ ਮੈਂ ਫਿਰ ਭੱਜ ਜਾਂਦਾ ਉਹ। ਲੈ ਪੇਪਰ ਲੱਗੇ ਹੋਏ ਆ, ਮੈਂ ਕਿਤੇ ਹਟਣਾ ਗਏ ਹੁਣ ਮੀਂਹ ਪੈਂਦਾ, ਦੇਖਾਂ ਜਾ ਕੇ। ਵਾਹ ਬਈ ਵਾਹ, ਖਿੱਚਦਾ ਕੰਮ। ਲਾਈਟ ਬਾਲ ਗਈ, ਲਾਈਟ ਹੈ ਨਹੀਂ। ਮੀਂਹ ਕਿਤੇ ਹੁੰਦਾ, ਲਾਈਟ ਸਾਡੇ ਇੱਥੇ ਭਜਾ ਲੈਂਦੇ ਆ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹਾਂ ਬੰਦੇ ਆਏ ਨਵੇਂ ਹੈ, ਕੱਲ੍ਹ ਨੂੰ ਵੀ ਆਉਂਗੇ?
ਕੱਲ ਨੂੰ ਕੱਲ ਨੂੰ ਇਹ ਮੁੰਡੇ ਨਹੀਂ ਆਉਣਾ।
ਅੱਛਾ, ਮੈਂ ਵੀ ਦੇਖਦਾ ਇੱਥੇ ਨਾ ਬੰਦੇ ਰਹਿੰਦੇ ਉਹ ਉੱਥੇ ਘਰ ਦੇ ਵਿੱਚ, ਉਹ ਦੋ ਜਨਾਨੀਆਂ, ਤੇ ਦੇਖਦਾ ਫਿਰ ਉਹਨਾਂ ਦਾ।
ਅੱਛਾ ਜੀ।
ਇੱਟ ਫੜੀ ਜਾਂਦੀ ਹੈ ਥੋੜੀ, ਮੀਂਹ ਤਾਂ ਫੜਦੀ ਵੀ ਨਹੀਂ ਹੈਗੀ ਇੱਟ ਇਹ। ਇੱਕ ਚੱਕਾ ਉੱਧਰ ਚੱਕਣੀ ਉੱਚੀ ਹੈ।
ਥੈਲੇ ਹੋਰ ਲਿਆਵਾਂ ਇਕੱਠੇ ਕਰਕੇ ਫਿਰ?
ਹਾਂ ਹਾਂ ਲਿਆ, ਕੱਲ੍ਹ ਲਿਆ। ਹਾਂ,
ਜੇ ਮੀਂਹ ਜ਼ਿਆਦਾ ਹਾਫ ਡੇ ਕਰ ਲਓ, ਨਹੀਂ ਫਿਰ ਜੇ ਕਰਨੀ ਤਾਂ ਲਾ ਲਿਓ ਦਿਹਾੜੀ।
ਕੋਈ ਨਹੀਂ, ਦੇਖ ਲੈਂਦੇ।
ਹਾਂ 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 ਇਹਦਾ ਮੈਨੂੰ ਲੱਗਦਾ ਬੱਦਲ ਜਿਹਾ ਘੁਲ ਗਿਆ ਹੁਣ, ਇਹ ਨਹੀਂ ਹਟਦਾ ਲੱਗਦਾ। ਚੱਲ ਮੈਂ ਨਾ ਗੁੱਜਰ ਬਾਈ ਦੀ ਰੋਟੀ ਫੜਾਇਆ ਮੈਂ ਆਇਆ ਬਸ। ਮੈਂ ਮਹਿਕ
ਵੀ ਆ ਗਏ।
ਹੋ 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 ਹੋ
ਮੀਂਹ ਬਹੁਤ ਪੈ ਰਿਹਾ।
ਹੋ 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 ਹੋ। ਮੈਂ ਕੌਣ, ਮੈਂ ਤੁਹਾਨੂੰ ਕਹਿੰਦਾ ਮੈਂ ਹਾਫ ਡੇ ਕਰ ਲਿਓ ਅੱਜ ਯਾਰ।
ਉਹ ਮੀਂਹ ਚ ਕਿੱਥੇ ਲੱਗ ਗਏ? ਹਾਂ ਹਾਂ, ਬੜੇ ਕਰ ਲੋ, ਮੀਂਹ ਪੈਂਦਾ ਬਹੁਤ।
ਹਾਂ ਦੇਖਦੇ, ਕਹਿੰਦੇ ਦੇਖਦੇ ਮੈਂ ਲਾਉਣੀ ਦਿਹਾੜੀ ਲਾ ਲਓ ਜਾਂ ਹਾਫ ਡੇ ਕਰ ਲਓ।
ਕਿਆ ਕਹਿੰਦੇ? ਹੂੰ ਮੀਂਹ ਬਹੁਤ ਹੈ, ਹਟਣਾ ਪੈਣਾ ਇਹਨਾਂ ਨੂੰ।
ਹਾਂ
ਪਹਿਲਾਂ ਹੀ ਤਾਂ ਦਸ ਵੱਜ ਗਏ ਤੇ ਲੱਗਦੇ ਨੂੰ।
ਚੱਲ ਹੁਣ ਮੈਂ ਪਹਿਲੇ ਕਿਹਾ ਤਾਂ ਮੈਂ ਛੁੱਟੀ ਕਰ ਲਊ ਮੀਂਹ ਦਾ। ਗੁੱਜਰ ਬਾਈ ਦੀ ਰੋਟੀ ਲੈ ਫੜਾਇਆ ਭੱਜ ਕੇ ਫਿਰ।
ਕਿਆ ਕਹਿੰਦਾ ਮੈਂ ਕਿਹਾ?
ਬਾਅਦ ਵੀ ਕਿੱਥੇ ਲੱਗਿਆ?
ਦੇਖੋ ਜੀ, ਗੁੱਜਰ ਬਾਈ ਨਹੀਂ ਹਟਿਆ ਹੈਗਾ, ਮੀਂਹ ਪਵਾ ਕੇ ਹਟਿਆ,
ਨਹੀਂ ਤੇ ਮੈਂ ਤੈਨੂੰ ਸਵੇਰੇ ਕਹਿ ਤਾ ਬਾਈ ਮੀਂਹ ਪੈਣਾ ਹੀ ਪੈਣਾ ਅੱਜ। ਦੇਖ ਪੈ ਗਿਆ, ਆਪਾਂ ਆਪਾਂ ਨੂੰ ਫਾਇਦਾ ਹੋ ਗਿਆ।
ਹਟਿਆ ਹੀ ਨਹੀਂ ਹੈ। ਸਾਰੇ ਬੰਦੇ ਮੀਂਹ ਮੰਗਦੇ ਤੇ ਸਾਰੇ ਬੰਦੇ, ਮੈਂ ਨਹੀਂ ਤਾਂ ਮੰਗਦਾ ਹੈ, ਸਾਰੇ ਹੀ ਮੰਗਦੇ ਤੇ ਜਿੰਨੇ ਵੀ ਸਾਰੇ ਹੀ। ਵੈਸੇ ਇਹਨਾਂ ਦਿਨਾਂ 'ਚ ਇੱਕ ਇੱਕ ਪੋਹ ਤੋਂ ਲੈ ਕੇ ਪੰਦਰਾਂ ਪੋਹ ਦੇ ਵਿੱਚ ਮੀਂਹ ਪੈਂਦਾ ਹੀ ਪੈਂਦਾ। ਕਹਿੰਦੇ ਸਾਡੇ ਇੱਧਰ ਇਹਨਾਂ ਨੂੰ ਬੜੇ ਦਿਨ ਕਹਿ ਦਿੰਦੇ ਆ, ਸਰ ਤੁਹਾਡੇ ਵਾਲੀ ਸਾਡੇ ਨਾ ਕਹਿੰਦੇ, ਸਾਡੇ ਇੱਧਰ ਬੜੇ ਦਿਨ ਕਹਿ ਦਿੰਦੇ ਆ ਵੀ ਸਭਾ ਦੇ ਦਿਨ ਕਹਿ ਦਿੰਦੇ। ਜਿੱਦਾਂ ਹੁਣ ਅਸੀਂ ਚਮਕੌਰ ਸਾਹਿਬ ਕੱਲ੍ਹ ਤੁਸੀਂ ਦੋ ਬਲੌਗ ਦੇਖਣ ਸਭਾ ਤੇ ਗਏ ਹੋਏ ਤੇ ਇਹਨਾਂ ਦਿਨਾਂ 'ਚ ਪੱਕਾ ਮੀਂਹ ਪੈਂਦਾ ਹੀ ਪੈਂਦਾ। ਚਲੋ ਇੰਨਾ ਹੋ ਗਿਆ ਵੀ ਕੱਲ੍ਹ ਸਭਾ 'ਚ ਨਹੀਂ ਤਾਂ ਹੈਗਾ, ਕੱਲ੍ਹ ਬਹੁਤ ਸੋਹਣਾ ਮੌਸਮ ਦਾ ਤੇ ਹੁਣ ਵਧੀਆ ਹੋ ਗਿਆ। ਯਾਰ ਮੈਂ ਮਾੜਾ ਜਿਹਾ ਮਨਸੂਏ ਵਾਲੇ ਕੋਲ ਜਾ ਕੇ ਆਉਣਾ ਯਾਰ, ਉਹ ਤੋਂ ਨਾ ਇੱਕ ਸੰਗਲੀ ਸੰਗਲੀ ਲੈ ਕੇ ਆਉਣੀ ਆ, ਨਵੇਂ ਨਵੇਂ ਰਿਵਾਜ। ਦੋ ਪੱਖੇ ਲਾਏ, ਕਹਿੰਦਾ ਗੱਭੇ ਝੁੰਮਰ ਟੰਗਣਾ,
ਕਿਆ ਕਹਿੰਦਾ?
ਇੱਕ ਝੁੰਮਰ ਜਿਹਾ ਨਹੀਂ ਹੁੰਦਾ ਉਹ, ਝੁੰਮਰ ਜਿਹਾ ਹੁੰਦਾ ਇੱਕ, ਉਹ ਇੱਧਰ ਪੱਖਾ ਇੱਧਰ ਪੱਖਾ ਗੱਭੇ ਝੁੰਮਰ, ਦੱਸ
ਅੱਛਾ ਅੱਛਾ, ਉਹ ਸਜਾਵਟ ਵਾਸਤੇ।
ਸਜਾਵਟ ਦੱਸ। ਉਹ ਮੈਂ ਕਿਹਾ ਰਹਿਣ ਦੋ, ਬਸ ਘਰਦਿਆਂ ਨਾ ਮੰਨਦੇ ਨਹੀਂ ਹੈ। ਘੱਟੋ ਘੱਟ ਇਹਨਾਂ ਨੇ ਮੇਰਾ ਦਸ ਲੱਖ ਵਾਧਾ ਲਵਾ ਦੇਣਾ, ਇਹਨਾਂ ਨੇ ਲਾਉਣਾ, ਮੈਂ ਇੰਨਾ ਖਰਚਾ ਕਰਨਾ ਨਹੀਂ ਤਾਂ ਹੈ। ਐਂ ਕਰ ਲਾ, ਐਂ ਕਰ ਲਾ, ਉਹ ਕਰ ਲਾ, ਉਹ ਕਰ ਲਾ, ਐਂ ਕਰ ਲੈ। ਹੁਣ ਐਲੀਵੇਸ਼ਨ ਪਿੱਛੇ ਹੁਣ ਫੇਰ ਪੰਗਾ ਖੜਾ ਕਰਿਆ, ਆਹ ਨਹੀਂ ਹੈਗਾ, ਉਹ ਨਹੀਂ ਹੈਗਾ, ਐਂ ਨਹੀਂ ਹੈਗਾ, ਉਹ ਨਹੀਂ ਹੈਗਾ। ਕਿਆ ਯਾਰ ਔਖਾ ਹੋਇਆ ਪਿਆ ਯਾਰ। ਜ਼ਿੰਦਗੀ ਗੰਢ ਮੈਂ ਗੜੰਡ ਮੈਂ ਫਿਰ ਵੀ ਵੰਡ ਝੰਡ ਮੈਂ।
ਚਲੋ
ਜਿਹਨੇ ਪੀਤਾ ਬੌਨ ਬੀਟ ਦਾ, ਜਿਹਨੇ ਪੀਤਾ ਬੌਨ ਬੀਟਾ, ਅੱਗੇ
ਤੈਨੂੰ ਪਤਾ ਹੋਣਾ।
ਪਤਾ ਨਹੀਂ ਹੈਗਾ।
ਤੈਨੂੰ ਪਤਾ ਭਾਈ।
ਮੈਂ ਤਾਂ ਹੁਣ ਮਿਸਤਰੀ ਨੂੰ ਕਿਹਾ ਮੈਂ ਛੁੱਟੀ ਓ ਕਰ ਲਓ, ਉਹ ਕਹਿੰਦੇ ਦੇਖਦੇ ਆ। ਕਹਿੰਦੇ ਲਾ ਲੈਂਦੇ ਆ, ਸੀਮਿੰਟ ਗਿੱਲਾ ਹੋਈ ਜਾਂਦਾ ਨਾ, ਇੱਟਾਂ ਲਬੇੜੀ ਜਾਂਦੇ ਯਾਰ ਫਿਰ ਉਹ।
ਹੂੰ ਹੂੰ ਹੂੰ, ਇਹ ਤਾਂ ਹੈ ਉਹ ਫਿਰ।
ਹਾਂ ਚਲ ਉਹਨਾਂ ਨੇ ਭਾਈ ਦਿਹਾੜੀ ਬਣਾਉਣੀ ਸ਼ਾਮ ਨੂੰ, ਫਿਰ ਮਾੜਾ ਮੋਟਾ ਤਾਂ ਹੀ ਸ਼ੁਗਲ ਮੇਲਾ ਕਰਨਗੇ ਉਹ ਵੀ।
ਤਾਂ ਹੀ ਸ਼ੁਗਲ ਮੇਲਾ ਕਰੂੰਗਾ ਵਿਚਾਰੇ।
ਹੇ ਰਾਜੂ, ਕੈਸਾ ਹੈ?
ਆਓ ਜੀ ਸਰਦਾਰ ਜੀ। ਠੀਕ ਹੈ ਜੀ, ਵਧੀਆ ਜੀ।
ਠੀਕ ਹੈ, ਬਾਰਿਸ਼ ਲਗਾ ਹੈ,
ਮੌਸਮ ਖਰਾਬ ਹੋ ਗਿਆ ਜੀ।
ਤੁਮ ਖਰਾਬ ਮਤ ਹੋਣਾ। ਜੇ ਮੌਸਮ ਖਰਾਬ ਹੈ ਤੁਮ ਖਰਾਬ ਮਤ ਹੋਣਾ, ਮੌਸਮ ਖਰਾਬ ਹੈ। ਚੱਲਾਂ ਜਾ ਕੇ ਕਿਸ ਲੈ ਕੇ ਆ ਦੇਵਾਂ, ਫਿਰ ਭੁੱਲੇ ਜਾਣਾ ਹੁਣ ਮੇਰੇ ਚੇਤੇ ਆ, ਪਰ ਪਤਾ ਨਹੀਂ ਕੀ ਹੋ ਗਿਆ, ਚੀਜ਼ਾਂ ਨਾ ਵਿੱਚ ਤੇ ਭੁੱਲਣ ਜੇ ਲੱਗੀਆਂ ਹੋਈਆਂ ਚੀਜ਼ਾਂ। ਹੁਣ ਕਈ ਵਾਰ ਨਾ ਬੰਦੇ ਮਿਲਦੇ ਆ, ਫਿਰ ਉਹ ਦਿਮਾਗ ਨੂੰ ਬਹੁਤ ਪਿੱਛੇ ਲੈ ਕੇ ਜਾਣੇ, ਯਾਰ ਕਦੋਂ ਮਿਲੇ ਤੇ ਆਪਾਂ ਇਹਨੂੰ ਬੰਦੇ ਨੂੰ। ਹੁਣ ਕੱਲ੍ਹ ਇੱਕ ਬੰਦਾ ਮਿਲਿਆ ਮੈਨੂੰ ਸਭਾ ਦੇ ਵਿੱਚ, ਮੈਂ ਚੇਤੇ ਕਰੀ ਜਾਵਾਂ ਯਾਰ ਬੰਦੇ ਨੇ ਟਾਈਮ ਵੀ ਸਪੈਂਡ ਕਰਿਆ ਸਾਡੇ ਨਾਲ, ਫਿਰ ਉਹਨੇ ਚੇਤੇ ਕਰਾਇਆ, ਫਿਰ ਫੋਟੋ ਦਿਖਾਈ, ਹਾਂ ਹਾਂ ਮੈਂ ਕਿਹਾ ਹਾਂ। ਕੁਝ ਗੱਲਾਂ ਦਿਮਾਗ 'ਚੋਂ ਵਿਸਰਨ ਜਿਹੀਆਂ ਲੱਗ ਗਈਆਂ ਤੇ ਪਤਾ ਨਹੀਂ ਉਮਰ ਦਾ ਹੀ ਹੋ ਗਿਆ ਇਹ। ਜਦ ਮਹਾਰਾਜ ਨੇ ਇੰਨੀਆਂ ਸੋਹਣੀਆਂ ਗੱਡੀਆਂ ਦਿੱਤੀਆਂ, ਉਹ ਕਾਹਦੇ ਵਾਸਤੇ ਦਿੱਤੀਆਂ? ਆਪਣੀਆਂ ਵੀ ਜਿੱਦਾਂ ਹੁਣ ਮੀਂਹ ਪੈਂਦਾ, ਮੀਂਹ 'ਚ ਆਪਾਂ ਨੇ ਚੱਕ ਲਈ, ਮੈਂ ਬੋਲਟ ਪਰ ਮੋਟਰਸਾਈਕਲ ਪਰ ਵੀ ਆ ਸਕਦਾ ਤਾ। ਮੈਂ ਕਿਹਾ ਗੱਡੀ ਓ ਲੈ ਚੱਲਦੇ ਹਾਂ, ਕਾਹਨੂੰ ਭੇਜਣਾ, ਮੈਂ ਕਿਹਾ ਗੱਡੀ ਓ ਚੱਕ। ਭਾਈ ਸ਼ੁਕਰੀਆ ਮਹਾਰਾਜ ਦਾ ਬਹੁਤ ਬਹੁਤ, ਜੋ ਰੱਬ ਨੇ ਇੰਨੀਆਂ ਦਾਤਾਂ ਦਿੱਤੀਆਂ। ਸ਼ੁਕਰਾਨਾ ਕਰਿਆ ਕਰੋ ਮਹਾਰਾਜ ਦਾ ਭਾਈ ਸਾਰੇ ਬੰਦੇ, ਜਿਹੜੀ ਚੀਜ਼ ਦਿੱਤੀ ਉਹਦਾ ਫਾਇਦਾ ਲਿਆ ਕਰੋ। ਆਪਾਂ ਤਾਂ ਭਾਈ ਪੂਰਾ ਫਾਇਦਾ ਲਈਦਾ। ਮੈਂ ਬਹੁਤ ਵਾਰੀ ਕਿਹਾ, ਮੈਂ ਭਾਈ ਇਹ ਗੱਡੀ ਮੈਂ ਘਰਾਂ ਖੜਾਉਣ ਵਾਸਤੇ ਨਹੀਂ ਲੱਤੀ ਹੈਗੀ, ਨਾ ਕਿਸੇ ਨੂੰ ਦਿਖਾਉਣ ਵਾਸਤੇ ਲੱਤੀ, ਆਪਣੀ ਸੇਫਟੀ ਵਾਸਤੇ ਲੱਤੀ ਹੈ, ਉਹਦੀ ਆਪਾਂ ਵਰਤੋਂ ਪੂਰੀ ਕਰੀਦੀ ਹੈ। ਟਾਇਰ ਸਲਿੱਪ ਕਰ ਗਿਆ ਤਾਂ ਸਾਹਮਣੇ ਤੇ ਗੱਡੀ ਆਉਂਦੀ ਤੀ, ਮੈਂ ਕਿਤੇ ਉੱਧਰੋਂ ਬਰਾਬਰ ਜਾਣਾ ਹੋ ਜਾਵੇ, ਪਰ ਨਿਕਲੇ ਹੀ। ਲਾਡੀ ਬਾਈ ਕੋਲ ਆਇਆ। ਸਾਰੀ
ਨਹੀਂ, ਉਹ ਮੈਂ ਦਿਖਾਇਆ ਤੁਹਾਨੂੰ ਸਾਈਜ਼ ਆਹ।
ਅੱਛਾ ਇੱਕ, ਅੱਛਾ ਦੋ ਫੁੱਟ ਵਾਲੀ ਕਿਹੜੀ ਹੈ?
ਆਹ ਦੋ ਫੁੱਟ ਵਾਲੀ।
ਆ ਦੋ ਫੁੱਟ ਵਾਲੀ ਹੈ। ਲਓ ਜੀ ਲੈ ਲਈ ਸੰਗਲੀ ਆਹ ਝੁੰਮਰ ਵਾਸਤੇ। ਲਾਈਟ ਆ ਗਈ, ਬੱਲਬ ਬਲ ਗਿਆ। ਲੈ ਵੀ ਇਹਨਾਂ ਨੂੰ ਸੰਗਲੀ ਫੜਾ ਦੇਵਾਂ ਫਿਰ ਮੈਂ ਇੱਥੇ ਅੰਦਰ। ਲਓ ਭਾਈ ਮੁੰਡਿਓ ਤੁਹਾਡੀ ਸੰਗਲੀ ਆ ਗਈ, ਭੁੱਲੇ ਜਾਣਾ ਤਾਂ ਨਹੀਂ ਮੈਂ ਇਹ ਦਿਮਾਗ। ਮੈਂ ਕਈ ਵਾਰ ਉੱਥੇ ਦੁਕਾਨ ਕੋਲੋਂ ਲੰਘ ਲਿਆ, ਪਰ ਦਿਮਾਗ 'ਚ ਰਹਿੰਦੀ ਨਹੀਂ ਤੀ ਹੈ। ਆ ਭਾਈ ਕਿੱਧਰ ਮੁੰਡਿਓ?
ਅੱਗੇ ਲੰਘ ਗਏ ਉੱਧਰ। ਆ ਲੈ ਭਾਈ, ਸੰਗਲੀ ਲੈਂਦੀ ਤੁਹਾਡੀ ਦੇ ਤਾਂ ਠੀਕ ਹੈ। ਐਡੀ ਬੜੀ ਇਹ ਕਿ ਛੋਟੀ ਆ?
ये तो छोटी लग रही।
हाँ,
ये बहुत छोटे हैं।
बहुत ज्यादा
दो फुट की है।
ना, बहुत छोटे।
हाँ,
लंबाई तो ठीक है, लेकिन वो क्या बोलते हैं,
पत्ती डाल देना एक उस उस उधर से नीचे को है, ऊपर से पत्ती डाल देना,
चलो लगा देते कोई।
सार देगा। जे चालीस रुपये और लगाने लगा दो मेरे, और चालीस रुपए की है ये, एक और ले आऊंगा मैं। कालू कहाँ गया? कालू चली गया, रोटी खाने चली गया है।
रोटी खाने
ਉਹ ਉੱਥੇ ਆਉਣਾ ਆਪਣਾ ਝੁੰਮਰ ਇਹਦੇ ਵਿੱਚ ਗੱਬੇ। ਮੇਰੇ ਨਾ ਮੰਮੀ ਕੋਈ ਚੀਜ਼ ਯਾਦ ਰਹੇ ਨਾ ਰਹੇ, ਪਰ ਆਹ ਚੀਜ਼ ਯਾਦ ਰਹੇਗੀ ਮੇਰੇ।
ਗੱਡੀ। ਹਾਂ, ਕਿਆ ਹੈ?
ਬੁੱਝੋ।
ਕਿਆ ਅੱਗੇ
ਜੰਤਰੀ।
ਜੰਤਰੀ
ਇਹ ਕੀ ਪਤਾ ਹੁਣ ਆਇਆ।
ਇਹ ਨਹੀਂ ਕੱਲ ਦੀ ਹੈ।
ਕੱਲ ਮੈਂ ਲੈ ਕੇ ਜੇਬ 'ਚ ਪਾ ਲਈ, ਹਲੇ ਮੈਂ ਅੱਜ ਕਿਹਾ ਤਾਂ
ਇਹ ਤਾਂ ਮਾੜੇ ਚ ਕਰਤੀ ਜੰਤਰੀ ਦੇ ਤੇ ਜੰਤਰ ਬਣਾਤਾ।
ਜੰਤਰੂ ਉਹ ਉਹਦੇ ਪਰ ਲਿਖਿਆ ਤਾਂ, ਕਹਿੰਦੇ ਹੀਰਾ ਜੰਤਰੀ ਕਿਹਾ ਤਾਂ ਨਾ ਤੈਂ।
ਹਾਂ,
ਹੀਰਾ ਜੰਤਰੀ,
ਹਾਂ, ਅਰੇ ਮੈਂ ਉੱਥੇ ਪੜ੍ਹ ਲਈ ਤਾਂ ਫਿਰ ਹੀਰਾ ਲਿਖਿਆ ਉਹਦੇ ਉੱਪਰ, ਹੀਰਾ
ਲਿਆਇਆ। ਹੂੰ
ਖਾਲਸਾ ਹੀਰਾ ਜੰਤਰੀ
ਅਜੀਤ।
ਹੂੰ ਨਾ ਇਹਦੇ ਪਰ ਖਾਲਸਾ ਨੇ ਹੀਰਾ ਜੰਤਰੀ ਉਹ ਇਹ ਇਹ
ਹੁੰਦਾ, ਖਾਲਸਾ ਹੀਰਾ ਜੰਤਰੀ।
ਹਾਂ, ਹੀਰਾ ਜੰਤਰੀ।
ਵਧੀਆ। ਇਹਦੇ ਚ ਅੱਖ- ਉਹਦੇ ਚ ਦੱਸੇ ਪਏ ਨਹੀਂ ਪੰਜ ਪੰਜ ਕਿਤੇ ਕਿਤੇ।
ਹਾਂ, ਇਹ ਮ, ਪਤਾ ਇਹਦੇ ਵਿੱਚ ਸਾਰਾ ਕੁਝ ਲਿਖਿਆ ਹੋਇਆ ਹੁੰਦਾ।
ਹੂੰ ਨਾ ਮੈਂ ਤਾਂ ਆ ਮੰਗਾ ਲਈ ਉਹਦੇ ਡੈਡੀ ਤੇ
ਹਾਂ ਹਾਂ
ਹੂੰ
ਨਾਨਕ ਸ਼ਾਹੀ।
ਪਰ ਇੱਕ ਹੋਰ ਗੱਲ ਦੱਸਾਂ, ਇੱਕ ਬਹੁਤ ਦੇਰ ਹੋ ਗਈ ਆਪਾਂ ਨੇ ਉਹ ਲਿਆਂਦਾ ਦਾ।
ਹਾਂਜੀ,
ਵੀਡੀਓ ਬੰਦ ਕਰੋ, ਫਿਰ ਦੱਸਦੀ ਹੈ।
ਦੱਸ ਦੇ ਫਿਰ ਕੀ ਹੋ ਗਿਆ?
ਅਸੀਂ ਪੜਿਆ ਹੈ ਨਹੀਂ।
ਕੋਈ ਲੈਣ ਆ ਜੂਗਾ ਵੀਡੀਓ ਚ, ਕੋਈ ਲੈਣ ਆ ਜੂਗਾ ਫਿਰ।
ਹੈਂ?
ਮੈਂ ਨਹੀਂ।
ਹਾਂ,
ਲੈ ਭਾਈ, ਮਾਤਾ ਗੁਜਰੀ ਸਾਹਿਬਜ਼ਾਦੇ ਧੰਨਵਾਦ ਵਾਹਿਗੁਰੂ ਸੱਚਾ।
ਮਾਤਾ ਕੋਈ ਧੰਨ ਧੰਨ ਮਾਤਾ ਕੋਈ, ਵਾਹਿਗੁਰੂ ਸਤਨਾਮ ਚੱਪਾ। ਲਾਈਟ ਫਿਰ ਭੱਜ ਗਈ ਹੈ।
ਹਾਂ, ਰੱਬ ਦਾ ਰੱਬ।
ਹੂੰ, ਉਹ ਪਾਸਤਾ ਨਹੀਂ ਹੈਗਾ, ਉਹ ਖਾ ਗਏ ਚੱਕਰ।
ਨਹੀਂ ਨਹੀਂ, ਪਾਸਤਾ ਨਹੀਂ ਹੈਗਾ ਇਹ ਨਾ ਮੰਮੀ, ਉਹ ਹੈ ਆਲੂ ਨਹੀਂ ਹੈਗੇ, ਇਹ ਭੁੰਨਣੇ ਵਾਲੇ ਆ।
ਹਾਂ, ਆਲੂ ਹੈ।
ਉਹਦੇ ਵਿੱਚ ਕਿਆ ਕਹਿੰਦੇ ਹੁੰਦੇ ਆਪਣੇ ਤੇਲ
ਤੇਲ 'ਚ।
ਤੇ ਤੂੰ ਜਿਹੜੇ ਐਡੇ ਐਡੇ ਹੋ ਜਾਣੇ ਆ।
ਤੇ ਤੇਲ 'ਚ ਫਰਾਈ ਕਰਨੇ ਵਾਲੇ ਆ।
ਆਪਾਂ ਤੇਲ ਵਾਲੇ ਕਦ ਖਾਂਦੇ ਆ ਇਹ ਭਲਾ?
ਉਹ ਵਧੀਆ ਫਿਰ ਘੀ ਚ ਭੁੰਨੋ,
ਇਹ ਤਾਂ ਲਿਖਿਆ ਹੋਣਾ ਤੇ ਫਰਾਈ ਕਰਨੇ ਵਾਲੇ।
ਘੀ ਚ ਭੁੰਨੋ।
ਪਟਾਟੋ ਪੈਟ ਪਾਪੜ, ਪਾਪੜ ਹੈ, ਪਟਾਟੋ ਪੈਪੜ। ਕਰੋ ਤੇਲ ਗਰਮ ਫਿਰ ਮੰਮੀ ਨੂੰ ਖਿਲਾਓ ਫਿਰ।
ਹਾਂ, ਉਹ ਪਾਪੜ ਹੈ ਫਿਰ, ਉਹ ਭੁੰਨ ਕੇ ਖਾਣੇ ਪਾਪੜ ਹੈ।
ਲਿਆ ਕਰ ਤੇਲ ਗਰਮ ਹੋਣੀ ਫਿਰ।
ਹਾਂ, ਆ ਇਹਦੇ ਵੀ ਤਾਂ ਚਾਹੀਦੇ ਆ।
ਮੰਮੀ ਨੇ ਆਪ ਬਣਾ ਦਿੱਤਾ ਗੜਦਾਵਾ ਜਿਹਾ ਹੈ।
ਹਾਏ ਹਾਏ।
ਮੈਂ ਨਹੀਂ ਬਣਾਇਆ, ਕਰਿਆ ਹੀ ਨਾ ਕੰਮ ਇਹ।
ਫਿਰ ਹੁਣ ਜਾ ਹੁਣ ਸਾ- ਮੈਂ ਵੀ ਮੈਂ ਵੀ ਲਿਆਇਆ ਸੀ ਤਾਂ ਮੈਂ ਵੀ ਪਾਸਤਾ ਹੀ ਲਿਆ ਤਾਂ ਦੇਖ ਕੇ
ਪਾਸਤਾ
ਤੇ
ਪੜਿਆ ਹੈ ਨਹੀਂ।
ਪੜਿਆ ਹੈ ਨਹੀਂ।
ਆਦਾ ਹੁਣ ਜਦ ਪੜਿਆ ਆਲੂ ਲਿਖਿਆ
ਆਲੂ ਡੇ।
ਉਹਦੇ ਚ ਭੁੰਨ ਹੋ ਜਾਗਾ, ਨਹੀਂ ਤਾਂ ਭੁੱਜੇ ਦੇ
ਵਾ।
ਇਹ ਚੀਜ਼ ਫਿਰ ਕੀ ਹੋ ਗਿਆ? ਇਹ ਚੀਜ਼ ਦਿਖਾਉਣਾ ਵੀ ਤੁਹਾਡੇ ਤੇ ਗਲਤੀ, ਹੋਰ ਵੀ ਬੰਦੇ ਨੇ ਨਾ ਗਲਤੀ ਕਰ ਲੈਣਾ।
ਉਹ ਲਗਾ ਦੇ।
ਭਾਈ ਜਦੋਂ ਕੋਈ ਚੀਜ਼ ਲੈਂਦੇ ਹੁੰਦੇ ਨਾ ਤਾਂ ਦੇਖ ਕੇ ਲਿਆ ਕਰੋ ਭਾਈ।
ਉਹ
ਅਸੀਂ ਤਾਂ ਮੈਂ ਤਾਂ ਲਿਆ ਤਾਂ ਨਿਊਡਲ ਉਹ ਲਿਆ ਤੇ ਪਾਸਤਾ ਲੈ ਕੇ ਆਇਆ ਤਾਂ, ਪਰ ਇਹ ਹੈ ਚੀਜ਼ ਹੋਰ ਆ ਇਹ। ਮੜੇ ਕਰ ਲਓ, ਫਰਾਈ ਕਰ ਲਓ। ਚਾਏ ਵਾਲਾ, ਚਾਏ ਵਾਲਾ, ਚਾਏ ਵਾਲੀ, ਚਾਏ ਵਾਲੀ, ਚਾਏ ਵਾਲਾ, ਚਾਏ ਵਾਲਾ, ਚਾਏ ਵਾਲੇ, ਚਾਏ ਵਾਲੇ।
ਅੱਜ ਤਾਂ ਠੰਡ ਹੈ।
ਅੱਜ ਤਾਂ ਠੰਡ ਹੈ।
ਹਾਂ, ਨਾਲੇ ਇੱਕ ਗੱਲ ਹੋਰ ਭੁੱਲ ਗਈ ਕਹਿਣਾ, ਹੁਣ ਮੇਰੇ ਉਰੇ ਆ ਕੇ ਯਾਦ ਆਉਂਦਾ।
ਹਾਂਜੀ, ਦੱਸੋ।
ਜਿਹੜੇ ਮਿਸਤਰੀ ਹੈ ਨਾ, ਉਹ ਪੈਪ ਭੰਨੇ ਵਾ ਉੱਥੇ ਪਹਿਲਾਂ ਉਹ ਲਵਾ ਦੋ ਸੀਮੈਂਟ ਉਹ ਐਂਡ 'ਚ, ਫਿਰ ਜਾਲੀ ਲਾਉਣੇ ਤੇ ਬੈਠੇ ਆ ਇਹ।
ਕਿੱਥੇ ਲੋੜ ਨਹੀਂ ਹੈ, ਕੋਈ ਗੱਲ ਨਹੀਂ।
ਨਹੀਂ ਲਾਉਣਾ ਹੈ।
ਮਿਸਤਰੀ ਬਣਾ ਉੱਪਰ ਉੱਪਰ ਲਵਾ ਦਿੰਦੇ ਆ।
ਹਾਂ, ਉੱਪਰ ਉੱਪਰ ਲਵਾ ਦਿਓ।
ਉਹ ਥੱਲੇ ਉਹ ਦਿਖਣੀ ਵੀ ਨਹੀਂ ਹੈਗੀ, ਉੱਤੇ ਉੱਪਰ ਉੱਪਰ ਮਿੱਟੀ ਭਰਦੀ ਹੈ, ਉੱਪਰ ਪਾਸੇ ਮਿੱਟੀ ਭਰ ਦੇਣਾ, ਉੱਪਰ ਉਸਕੇ ਨੀਚੇ ਸੀਮੈਂਟ ਲੱਗ ਜਾਏਗਾ।
ਪਈ ਨਾ ਦਿਖਣੀ ਹੋਵੇ।
कोई नहीं, तो ऊपर हम मिट्टी डाल देंगे,
ਉਹ ਹਾਂ ਮਿੱਟੀ ਭਰ ਦੇ।
ਉੱਪਰ ਚਲੋ ਫਿਰ ਮਿੱਟੀ ਭਰ ਦਿਓ, ਬੰਦ ਨਾ ਕਰ ਦਿਓ।
ਹਾਂ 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 ਹੋਰ
कर देंगे उसे, कर देंगे।
ਉਹ ਥੱਲੇ ਦਿਖਣੀ ਵੀ ਨਹੀਂ ਹੈਗੀ।
ਪਈ ਨਾ ਦਿਖਣੀ, ਫਿਰ ਮਿੱਟੀ ਭੁਰੀ ਜਾਊਗੀ, ਸੀਮਿੰਟ ਲੱਗ ਜਾਊਗਾ, ਕਿਆ ਫਾਇਦਾ।
इसको कस देना यार है।
वही देख रहा हूँ।
ਸਾਰੇ ਢਿੱਲੇ ਜਿਹੇ ਕੰਮ ਕਰੇ ਪਏ ਆ ਤੁਸੀਂ।
एक गिलास वो रखा हुआ, तेरा गिलास,
तू बातें सुन रहा है, गिलास ले आओ।
ਦੋ ਗਲਾਸ ਪਹਿਲਾਂ ਦੀ ਕੀਤੀ ਮੈਂ ਤੈਨੂੰ।
अपना गिलास तो तुमने यहीं रखा था। हो गया, एक गिलास मिला, एक वो रखा हुआ, एक पूड़ी पे,
ਹਾਂ,
ਉਹਦਾ ਪਿਆ ਹੀ ਇੱਕ।
एक पूड़ी पे।
ਅੱਜ ਹੋ ਜਾਊਗੀ ਆ ਸਾਈਡ ਕਿ ਨਹੀਂ?
ਤਿੰਨ ਦਿਨ ਲੱਗਣਗੇ।
ये बीच का हो जाएगा,
बीच ਵਿੱਚ
ਹੂੰ
ये हो जाना है, ये इसमें मैं क्रॉस लगा दूंगा,
ਕੱਲ ਨੂੰ
ਹਾਂ
चैनल को चैनल लगा दूंगा।
ਆ ਲਾਈਟ ਭੱਜ ਜਾਂਦੀ ਆ ਜਾਂਦੀ, ਭੱਜ ਜਾਂਦੀ ਆ ਜਾਂਦੀ ਹੈ,
हाँ आ जाती है इसलिए।
ਕੰਮ ਸਾਰ ਦਿੰਦੀ ਹੈ।
ਹੂੰ ਇਹ ਵਾਲਾ ਹੋ ਗਿਆ ਜੀ।
ਹੂੰ, ਇਹ ਤਾਂ ਹੋ ਗਿਆ।
ਹੂੰ ਇਹ ਤਾਂ ਗਰਮ ਗਰਮ ਜਿਹਾ ਲੱਗਦਾ ਕਮਰਾ। ਮੈਂ ਕਹਿੰਦਾ ਇੱਥੇ।
ਇੱਥੇ ਮੇਰੀ ਗੱਲ ਸੁਣੋ, ਤੁਸੀਂ ਕਿਸੇ ਤੇ ਗੁੱਸਾ ਕਰਦੇ।
ਹਾਂਜੀ ਹਾਂ
ਉੱਥੇ ਟਾਕ ਦੋ ਟਾਕੀਆਂ, ਇੱਕ ਦਰਵਾਜ਼ਾ ਤਾਂ ਕਰਕੇ ਖੁੱਲਾ ਏ।
ਹਾਂ ਹਾਂ ਹਾਂ
ਇੱਥੇ ਇੱਕੋ ਟਾਕੀ ਆ, ਉਹ ਵੀ ਖੂੰਜੇ ਚ ਆ ਜਾਂਦੀ ਬੰਦ ਚ।
ਹਾਂ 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 ਸਹੀ ਸਹੀ, ਇਹ ਗੱਲ ਸਹੀ ਹੈ।
ਇੱਥੇ ਹਵਾ ਘੱਟ ਹੈ।
ਕਰਦੇ ਆ ਇਹ ਉੱਪਰ ਦੇਖਣ ਭਾਈ, ਮੈਂ ਨਾ ਕਰਾਈ।
ਉਹ ਮੈਂ ਕਿਹਾ ਆਪਣੀ ਜਿਹੜੀ ਆਹ ਪਈ ਹੈ ਲੋਹੇ ਦੀ, ਨੂੰ ਜਰੇ ਲੱਗਦੀ ਹੈ, ਹੇਠਾਂ ਪਈ ਇਹ ਵੇਚ ਦੋ ਜਾਂ ਤਾਂ
ਹਾਂ ਮੈਂ ਕਿਹਾ ਸਰੀਆ ਯਾਰ, ਉਹ ਸਰੀਏ ਚੱਕਣਾ ਪੈਣਾ, ਕੋਈ ਚੱਕੇ ਨਾ ਲੈ ਜਾਵੇ।
ਨਹੀਂ ਸਰੀਆ ਵੀ ਆਹ ਵੇਚ ਦੋ ਜਾਂ ਤਾਂ ਆਹ ਜਿਹੜੀ ਆਹ ਹੈ ਉਹਦੀ।
ਹੈਂ ਦੇਖਦੇ ਇਹਨੂੰ ਕਰਦੇ ਜੁਗਾੜ।
ਹਾਂ।
ਹੋ ਜੱਟ ਦੀ ਜੂਨ ਬੁਰੀ, ਮੱਝਾਂ ਦਾ ਗੋਹਾ ਟੋ ਮਰ ਜਾਣਾ। ਉਹ ਮੇਰਾ ਗੁੱਟਿਆਂ ਤੋਂ ਲਿਬੜਿਆ ਪਜਾਮਾ, ਪਜਾਮੇ ਉੱਤੇ ਚੰਦ ਬੂਟੀ।
ਅਮਰੂਦ ਖਾਣਾ ਉਧਰ ਹਾਂ, ਟਰੈਕ ਸੂਟ ਲੈ ਲਿਆ ਤੇਰੇ ਬਾਈ ਨੇ।
ਹੈਂ ਸੱਚੀ?
ਹਾਂ ਹੋਰ ਅੱਜ ਆਇਆ ਤਾਂ ਬਾਰਾਂ ਸੌ ਪੰਦਰਾਂ ਸੌ ਮੰਗਦਾ ਤਾਂ ਅੱਠ ਸੌ ਰੁਪਏ ਬਣਾਇਆ।
ਕਿੰਨੇ ਦਾ? ਕੌਣ? ਹਾਂ ਆ ਤੇਰੇ ਸਾਰੇ ਵੇ ਤਾਂ ਬਹੁਤ ਪਾਰਟੀ ਤੇਰੇ ਵੱਲੇ ਆ ਫਿਰ ਤਾਂ। ਅੱਜ ਨਿੰਮੇ ਵੱਲ ਪਾਰਟੀ ਆ ਬਾਈ। ਨਿੰਮੇ ਨੇ ਟਰੈਕ ਸੂਟ ਲੈ ਲਿਆ ਬਾਈ, ਬਾਪੂ ਨੂੰ ਲੈ ਕੇ ਨਹੀਂ ਦਿੱਤਾ ਹੈਗਾ ਤੈਨੂੰ।
ਦੂਆ ਕੋਟ ਦੇਣਾ,
ਓ ਇੱਧਰ ਵੀ ਦੇ ਦੋ ਕੋਈ ਟਰੈਕ ਸੂਟ ਲੈ ਕੇ।
ਇਹ ਦੂਆ ਦੇਣਾ ਇਹਨੂੰ
ਬੜਾ ਲੱਗਦਾ
ਕਾਈ ਕੋਟ।
ਹਟਾਉਂਦਾ ਪਿਆਲਾ ਸ਼ਾਮ ਨੂੰ ਤੇਰਾ ਅੱਜ ਫਿਰ।
ਬਾਪੂ ਕਹਿੰਦਾ ਮੈਨੂੰ ਲੋੜ ਨਹੀਂ ਹਾਲੇ, ਕਹਿੰਦਾ ਕਹਿੰਦੇ ਠੰਡ ਆ ਹਾਲੇ।
ਹਾਂ ਹੈਂ ਹੁਣ ਹੋਊਗੀ ਠੰਡ, ਹੁਣ ਵਧੂਗੀ ਠੰਡ।
ਹੋਰ ਹੈ
ਮੈਂ ਮਹੀਨਾ ਕਾ ਇੱਕ ਮਹੀਨਾ।
ਨਹੀਂ ਨਹੀਂ ਆਪੂ ਪਿਛਲੇ ਸਾਲ ਇਹਨਾਂ ਤੇ ਅੱਜ ਤੋਂ ਸ਼ੁਰੂ ਹੋ ਗਈ ਠੰਡ, ਜਾ ਕੇ ਮਾਰਚ ਤੱਕ ਪੈਂਦੀ ਰਹੀ ਤੇ ਖੋਰਾ ਜਿਹਾ ਹੁਣ ਚੜ ਜਾਣਾ ਵੇਖੀ ਤੂੰ, ਜਿਹੜੀ ਧੁੰਦ ਜਿਹੀ ਨਹੀਂ ਚੜੂਗੀ।
ਹਾਂ, ਤੁਮ ਤੁਮ ਹਾਂ ਤੁਮ ਉੱਪਰ ਰਹਿੰਦੇ ਸਮਾਨ ਦੇ।
ਹਾਂ ਹੁਣ ਚੜੂਗੀ।
ਹਾਲ ਤਾਂ ਬਾਈ ਪੈਣੀ ਐ, ਹਾਲ ਤਾਂ ਠੰਡ ਦਾ ਹੱਥ ਦਿਖਾਉਣੇ ਐ।
ਹੂੰ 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 ਹੂੰ। ਅੱਛਾ ਮੱਝਾਂ ਨੂੰ ਗੰਨਾ ਖਿਲਾਉਂਦੇ ਫਿਰ ਤੁਸੀਂ ਹੁਣ, ਹੈਂ?
ਗੰਦਾ ਚ ਲਿਆਂਦਾ।
ਗੰਨਾ ਚ ਪਾਉਂਦੇ ਆ। ਮੈਂ ਵੀ ਕਹਾਂ ਮੱਝਾਂ ਤੁਹਾਡੇ ਮਿੱਠੀਆਂ ਮਿੱਠੀਆਂ ਕਦੇ ਲੱਗਦੀਆਂ, ਗੰਨਾ ਚ ਪਾਉਂਦੇ ਇਹਨਾਂ ਨੂੰ।
ਹੋਰ ਬਾਈ
ਬਾਪੂ ਠੰਡ ਨਹੀਂ ਲੱਗਦੀ ਤੈਨੂੰ ਇੱਥੇ?
ਸਾਨੂੰ ਪਤਾ ਹੈ।
ਕੱਪੜੇ ਜ਼ਿਆਦਾ ਏ।
ਅੱਛਾ
ਕੱਪੜੇ ਬਹੁਤ ਦਾ ਦੋ ਤਿੰਨ ਦਾ ਕੰਬਲ ਆ, ਰਜਾਈ ਆ।
ਹੂੰ ਹੂੰ
ਲਾ ਕੇ ਤੋਂ ਬਿਸਤਰਾ ਹੋਇਆ ਪਿਆ।
ਨਿੰਮਾ ਭਾਜੀ ਬੁਲਾਇਆ, ਦੋ ਕੁ ਪ੍ਰਾਈਵੇਟ ਗੱਲਾਂ ਕਰਨੀਆਂ ਸੀ, ਉਹ ਅਸੀਂ ਕੈਮਰੇ 'ਤੇ ਨਹੀਂ ਦੱਸ ਸਕਦੇ।
ਹੂੰ,
ਹਾਂ, ਹੋਰ ਨਿੰਮੇ ਸੀਕਰਟ ਗੱਲਾਂ ਹੁੰਦੀਆਂ, ਕੁਝ ਗੱਲਾਂ ਨੈੱਟ ਤੇ ਨਹੀਂ ਪਈ ਜਾਂਦੀਆਂ।
ਸੀਕਰੇਟ ਆ ਸਾਡਾ। ਹਾਂ,
ਕਿੱਥੇ ਤੋਂ ਸਵੇਰ ਤੋਂ ਹੈਂ
ਇਹਦਾ ਸਾਡੇ ਨਾਲੇ ਰਿਹਾ, ਇੱਥੇ ਖੇਤਾਂ ਨੂੰ ਚਲੇ ਗਿਆ ਕੱਖ ਵੱਢਣ ਉੱਥੇ ਤੇ ਕੂ ਨਹੀਂ ਨਹੀਂ, ਪੰਗੇ ਲੈਂਦਾ ਬੜਬੜਿਆਂ ਨਾਲ, ਫੇਰ ਨਾ ਡਰਦਾ ਸਾਲਾ, ਫੇਰ ਟਰੈਕਟਰ ਦੇ ਥੱਲੇ ਨੂੰ ਬੜੀ ਜਾਵੇ ਸੀਗਾ ਥੱਲੇ।
ਇਹ ਸਾਲਾ ਆਸ਼ਕੀਆਂ ਮਾਰਦਾ ਫਿਰਦਾ ਹੈ। ਹੈਂ ਨਿੰਮੇ ਦੋ ਨਿੰਮੇ ਕਿੱਦਾਂ ਪਿਆਰ ਜਿਹੇ ਨਾਲ ਦੇਖਦਾ।
ਪੰਗਾ ਲੈ ਲੈਂਦਾ ਹਰੇਕ ਨਾਲ।
ਹਾਂ, ਮੈਂ ਭਈਆਂ ਕੋਲ ਜਾ ਕੇ ਆਇਆ ਤਾਂ ਭਈਏ ਹਾਲੇ ਤੱਕ ਆਏ ਨਹੀਂ, ਉਹ ਸਾਹਮਣੇ ਘਰ 'ਚ ਰਹਿੰਦੇ ਆ। ਉਹ ਨਿੰਮੇ ਹੈ ਨਹੀਂ ਸੁਣਦਾ ਹੈ। ਚਲ ਮੈਂ ਉਹਦੇ ਕੋਲੇ ਜਾਂਦਾ ਯਾਰ, ਕਿਆ ਕਰੀਏ। ਕੱਲ੍ਹ ਨੂੰ ਦਿਹਾੜੀ ਚਾਹੀਦੀ ਮੈਨੂੰ ਕਿ ਇੱਟ ਸਾਰੀ ਚੜਾਉਣੀ ਕੋਠੇ ਪਰ, ਉਸ ਦੇ ਕਾਰਨ ਚੱਕਰ ਖੜਾ ਹੋਇਆ ਹੋਇਆ। ਉਹ ਹੋ ਜਾ ਸਟਾਰਟ। ਉਹ ਹਾਲ ਹੈ, ਤੂੰ ਇੱਥੇ ਹੀ ਰਹਿੰਦਾ?
ਇਹ ਰਹਿੰਦਾ ਕੁਲਦੀਪ ਦੇ ਉੱਥੇ ਕੁਆਟਰ 'ਚ ਰਹਿੰਦਾ, ਇਹਨੇ ਕੁਆਟਰ ਪੰਦਰਾਂ ਸੌ ਰੁਪਏ ਕਿਰਾਇਆ ਦਿੰਦਾ ਇਹ।
ਉਹ ਚਲ ਪੰਦਰਾਂ ਸੌ ਕਰ ਮੈਨੂੰ ਬੰਦੇ ਦਾ ਦੇ ਯਾਰ ਕੱਲ੍ਹ ਨੂੰ। ਹੈਂ,
कितना बंदा?
जितना कितना दे सकता है?
तीन।
तीन आ जाए कल, पक्का करो फिर मेरे साथ।
पक्का
ਨਿੰਮੇ
ਆ ਜੂਗਾ ਇਹ ਤਾਂ ਬਜੀ ਜਵਾਨ ਦਾ ਪੱਕਾ ਏ।
ਮੇਰੇ ਕੋਲ ਕੰਮ ਹੈਗਾ ਕਿ ਮੇਰੇ ਘਰ ਦਾ ਕੰਮ ਚੱਲ ਰਿਹਾ, ਮੈਨੂੰ ਬੰਦੇ ਚਾਹੀਦੇ ਪੱਕੇ ਜਿਹੜੇ ਮੇਰੇ ਕੋਲ ਕੰਮ ਕਰਨ।
जी। अच्छा, कितना दिन?
आ, कम से कम कम से कम कम से कम कम से कम पंद्रह दिन तो लग जाएंगे, कम से कम पंद्रह या दस दिन।
अच्छा,
हाँ,
कोई गल नहीं, कल हो भेज देता हूँ।
ਨਗਦ ਪੈਸੇ ਨਾਲ ਦੀ ਨਾਲ।
कल भेज नहीं देगा यार, नगद नाल दी दिहाड़ी खत्म हो जाते पैसे उसी टाइम।
कोई नहीं, ठीक है, पक्का।
ठीक है, कल आ जाएगा निम्मे। तुम
ਕੱਲ ਨੂੰ ਆ ਜੂਗੇ।
हाँ जी,
तुम्हारे सामने जबान किया निम्मे।
ਨਾ ਅੱਜ ਘੱਟ ਹੋ ਗਿਆ
कोई गल नहीं,
ਨਿੰਮੇ ਹੈਲੋ, ਮੈਂ ਤੈਨੂੰ ਫੜਨਾ ਫਿਰ,
ਉਹਦਾ ਗੰਨਾ। ਹਾਂ, ਮੈਂ ਕਹਿਣਾ ਵੀ ਪੱਕਾ ਯਾਰ ਬਾਈ,
ਪੱਕਾ ਕਰ, ਪੱਕਾ
कोई गल नहीं, पक्का पक्का जी,
ਕੱਲ ਨੂੰ।
ਇੱਟ ਵਰਗਾ
ਨਹੀਂ ਨਹੀਂ,
फिट कोई चक्कर
ਕਿ ਪੱਥਰ ਵਰਗਾ।
ਉਹਦੇ ਘੱਟ ਹੋ ਗਿਆ ਗੰਨਾ।
नहीं। मैं तो उधर ही जाना,
ਅੱਛਾ,
मैं किसी को ना, मैं किसी और के
तीन बंदा है ना मेरा।
ਬਸ ਠੀਕ ਆ।
पास नहीं जाऊंगा फिर।
ਨਹੀਂ ਨਹੀਂ ਭਾਈ, ਹੈਗੇ ਇਹਨੇ ਬੇਫਿਕਰ
हाँ हाँ
हाँ बन
ਆ। ਜਾਂ ਤੈਨੂੰ ਇਹਨੇ ਕਹਿ ਦਿੱਤਾ ਆਉਂਗੇ,
हाँ हाँ बस ठीक है, ਤਿੰਨ ਬੰਦੇ
आज आज तीन बंदा आया घर से
ਬਸ ਫੇਰ ਠੀਕ ਆ।
ਬਸ ਠੀਕ ਹੈ, ਠੀਕ ਹੈ, ਠੀਕ ਹੈ, ਫਿਰ ਤਿੰਨ ਬੰਦੇ ਮੇਰੇ ਕੋਲ ਭੇਜ ਦੇ ਫਿਰ।
ਉਹਨਾਂ ਨੂੰ ਉਹਨਾਂ ਨੂੰ ਐਂ ਕਰ, ਕਹਿ ਦੇ ਉਹਨਾਂ ਨੂੰ ਅੱਜ
जी।
ਬਸ ਠੀਕ ਹੈ ਨਿੰਮੇ, ਮੈਂ ਤਾਂ ਆਹੀ ਬੰਦੇ ਲੱਭ
ਬਾਈ। ਦੇਖ ਲੈ ਹੁਣ ਮੇਰੀ ਗੱਲ ਸੁਣ, ਵੀਡੀਓ ਬਣ ਗਈ ਆ, ਬੇਇੱਜ਼ਤੀ ਵਾਲਾ ਕੰਮ ਨਾ ਕਰੀ,
हाँ जी, ना
ਮੈਂ ਆ
ਦੇਖ ਲੈ।
ना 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 ना,
ਜੇ ਬੰਦਾ ਹੈ
ਹਾਂ, ਨਹੀਂ ਹੈਗਾ ਬਾਈ ਬੰਦਾ ਦਾ ਜ਼ਬਾਨ
कल भेज दूंगा, कोई ना।
ਬਸ ਠੀਕ।
ਆਈ ਨਹੀਂ ਸਾਡੇ ਜੀਰੀ ਇਹੀ ਲਾਉਂਦਾ ਤਾਂ ਜ਼ਬਾਨ ਆ, ਇੱਕ ਵਾਰੀ ਕਰ ਲਈ ਤਾਂ ਲਾ ਕੇ ਗਿਆ, ਇਹ ਨਹੀਂ ਹੈਗਾ।
ਮੈਂ ਹੁਣ ਚੱਲੇ ਸੀ ਤੇ ਚੱਲੇ ਤੇ ਮੈਂ ਤਾਂ ਹਾਂ ਬਸ ਠੀਕ ਹੈ, ਠੀਕ ਹੈ।
हाँ, हम तो दस दस बंदा को काम
ਹਾਂ।
ਹਾਂ ਚੱਲ ਠੀਕ, ਕੱਲ ਸੁਬਾਹ ਭੇਜ ਦੇਣਾ, ਤਿੰਨ ਮੇਰੇ ਘਰ ਮੈਂ ਭੇਜ ਦੇਣਾ ਤਿੰਨੇ ਬੰਦੇ ਕੋ।
करवाता है।
ਲੈ ਵੀ ਅੱਜ ਇੰਨਾ ਕੰਮ ਕਰ ਗਏ, ਤਿੰਨ ਦਿਨ ਕਿਹਾ ਇਹਨਾਂ ਨੇ ਆਹ ਨਿਬੜ ਜੋ ਇੱਥੇ ਘੱਟੋ ਘੱਟ ਵੀ ਜ਼ਿਆਦਾ ਨਹੀਂ ਜ਼ਿਆਦਾ ਇਹਨਾਂ ਨੇ ਸੱਤ ਅੱਠ ਦਿਨ ਲਾ ਦੇਣੇ। ਉਹ ਵੀ ਖੁੰਝਾ ਵੀ ਕਰਨਾ ਮੈਡਮ ਜੀ, ਆ ਵੀ ਕਰਨਾ ਇੱਧਰ।
ਹਾਂਜੀ, ਅੱਠ ਦਿਨ ਕਿਹਾ ਤਾ ਇਹਨਾਂ ਨੇ ਸਾਰਾ ਆਹ।
ਹਾਂ ਚਲੋ ਚੱਲੀਏ ਫਿਰ, ਬਈ ਨਹਾਈਏ ਧੋਈਏ।
ਵੀ ਅੱਠ ਦਿਨ ਲਾ ਦੇਣੇ ਅਸੀਂ।
ਹੂੰ ਹੂੰ ਹੂੰ
ਫਿਰ ਮੈਂ ਕਿਹਾ ਪੁੱਛਦਾ ਤਾਂ ਕਹਿੰਦਾ ਇੱਥੇ ਮੈਂ ਤਾਂ ਕਮਰੇ 'ਚ ਚਲ ਜਾਉਂਗੇ, ਫਿਰ ਇਹਦੇ ਵਿੱਚ ਬਾਅਦ ਚੋਂ ਲਾਉਂਗੇ।
ਹਾਂਜੀ ਹਾਂਜੀ, ਇੱਥੇ ਬਾਅਦ ਬਾਅਦ ਚ ਬੁਲਾਉਂਗੇ। ਜਿਹੜਾ ਅੰਮ੍ਰਿਤਸਰ ਵਾਲਾ ਪਾਠ ਲਾ ਲੈ, ਜਿਹੜਾ ਅੰਮ੍ਰਿਤਸਰ ਤੋਂ ਚੱਲਦਾ ਨਾ ਲਾਈਵ ਹੁਣ। ਅੱਜ ਨਾ ਬਾਬਾ ਬਹੁਤ ਸੋਹਣਾ ਬਹੁਤ ਸੋਹਣਾ ਪਾਠ ਕਰ ਰਿਹਾ ਅੱਜ ਨਾ।
ਬਸ ਕਰ
ਕੋਈ ਉਹਦੀ ਜਿਹੜੀ ਕਿਆ ਕਹਿੰਦੇ ਹੁੰਦੇ ਆ ਵੀ ਆਵਾਜ਼ ਨਾ ਇੱਕ ਹੋਰ ਉਹਦੇ ਵਿੱਚ ਪਾਠ ਕਰ ਰਿਹਾ ਸੀ।
ਆਵਾਜ਼ ਬਸ ਸੁਣ।
ਅੰਮ੍ਰਿਤਸਰ ਲਾਈਵ ਐਸੀ ਬੀ ਸੀ ਉਹਨਾਂ ਦਾ ਚੈਨਲ ਇੱਕ, ਭਾਵੇਂ ਸ਼ੁਰੂ ਤੋਂ ਲਾ ਲਈ ਭਾਵੇਂ ਰਹਿ। ਲਓ ਜੀ, ਦਰਬਾਰ ਸਾਹਿਬ ਤੋਂ ਲਾਈਵ ਆਪਾਂ ਨੇ ਲਾ ਲਿਆ ਜੀ ਪਾਠ ਰਹਿਰਾਸ ਸਾਹਿਬ ਦਾ। ਦਾਨ ਦਸਟ ਅਸ਼ਟ ਸਿਧਾਨ ਗੁਰ ਕਲ ਕਰ ਧਰਿਆ, ਜਨ ਨਾਨਕ ਬਲ ਬਲ ਸਦ ਬਲ ਜਾਈਐ। ਖਰੜ ਫਲੈਟ ਚ ਆ ਕੇ ਮਹਿਕ ਨੇ ਕਿਹਾ ਪਿਆਜ਼ ਲੱਤੇ ਆ ਸਾਹਮਣੇ ਹੈ, ਨਾਲੇ ਇੱਥੇ ਸਾਹਮਣੇ ਮਾਰਕੀਟ ਲੱਗ ਜਾਂਦੀ ਸਾਡੇ ਪਰਲੇ ਪਾਸੇ
ਨਾਲੇ ਦੇ ਸਾਹਮਣੇ ਉਹ ਘਰ ਉਹਦਾ।
ਆ, ਉੱਪਰ ਫਲੈਟ ਆ। ਚੱਲ ਕਿੰਨੇ ਰੁਪਏ ਕਿਲੋ ਦਿੱਤੇ?
ਵੀਹ ਰੁਪਏ ਦਿੱਤੇ
ਕਿਆ ਕਿਆ ਕਹਿੰਦਾ?
ਪੰਜਾਹ ਰੁਪਏ ਦੇ ਅੱਧੇ ਕਿਲੋ,
ਪੰਜਾਹ ਰੁਪਏ,
ਪੰਜਾਹ ਦੇ
ਅੱਧਾ ਕਿਲੋ।
ਪੰਜਾਹ ਦੇ ਅੱਧਾ ਕਿਲੋ।
ਖਰਾਬ ਹੈ।
ਪੰਜਾਹ ਦੇ ਥੋੜੀ ਲੱਤੇ ਆ, ਤੀਹ ਰੁਪਏ ਦੇ
ਪੰਜਾਹ ਦੇ ਅੱਧਾ ਕਿਲੋ, ਚਾਰ ਸੌ ਦੇ ਚਾਰ ਕਿਲੋ ਵਿਕਦੇ ਤੇ ਅੱਜ।
ਕਿਲੋ, ਪੰਜਾਹ ਦੇ ਕਿਲੋ ਮਿਲਦੇ ਨਾ, ਤੀਹ ਰੁਪਏ ਦੇ,
ਸੌ ਰੁਪਏ ਦੇ ਚਾਰ ਚਾਰ ਕਿਲੋ, ਤੈਨੂੰ ਕਿਹਾ ਤਾਂ ਹੈ ਤਾਂ।
ਚਲੋ ਚੱਕੋ ਕੱਪੜੇ ਆਪਣੇ ਆ, ਚੱਲੀਏ ਪਈਏ ਜਾ ਕੇ।
ਚਲੋ ਬਾਈ।
ਪਰ ਏਦਾਂ ਹੀ ਤਾਂ ਤੁਰਦੀ ਫਿਰਦੀ ਰੇਹੜੀ ਫਿਰ ਇਹੀ ਰੇਟ ਆ ਲੱਗੀ ਫੱਬੀ ਇਹਨਾਂ ਦੀ ਤਾਂ ਬਸ ਵੀ ਜਿਹੜਾ ਬੰਦਾ
ਨਾ ਅੱਜ ਪਿੰਡ 'ਚ
ਪੰਜਾਹ ਰੁਪਏ ਕਿਲੋ ਦੇ।
ਇਹ ਪਿੰਡ 'ਚ ਮਿਲਦੇ ਤੇ
ਅੱਜ ਚਾਰ ਕਿਲੋ ਸੌ ਦੇ।
ਇਹਨਾਂ ਦਿਨਾਂ 'ਚ ਪਿਆਜ਼ ਸਸਤਾ ਹੋ ਜਾਂਦਾ ਕਿਉਂਕਿ ਸਾਗ ਬਹੁਤ ਚੱਲਦਾ। ਕਿਹੜੇ ਸਾਗ 'ਚ ਪਿਆਜ਼ ਪੈਂਦਾ? ਖੋਲੋ ਭਾਈ ਲੋਕ। ਇਸ ਕਰਕੇ ਪਿਆਜ਼ ਦਾ ਰੇਟ ਸਸਤਾ ਹੋ ਜਾਂਦਾ। ਕਿੱਥੇ ਸੌ ਦੇ ਡੇਢ ਕਿਲੋ ਸੌ ਰੁਪਏ, ਸੱਤਰ ਰੁਪਏ, ਅੱਸੀ ਰੁਪਏ ਕਿਲੋ, ਸੌ ਦੇ ਕਿਲੋ, ਹੁਣ ਸੌ ਦੇ ਚਾਰ ਕਿਲੋ ਹੋ ਗਏ, ਪੱਚੀ ਰੁਪਏ ਕਿਲੋ ਪਿਆਜ਼। ਹੋਰ ਸਸਤਾ ਹੋ ਜਾਣਾ ਹੋਰ ਦੋ ਕੁ ਮਹੀਨੇ ਤੱਕ, ਫਿਰ ਪੰਦਰਾਂ ਰੁਪਏ ਸੌ ਦੇ ਪੰਜ ਕਿਲੋ, ਸੌ ਦੇ ਛੇ ਕਿਲੋ ਐਂ ਹੋ ਜਾਣਾ ਪਿਆਜ਼। ਲਾਈਟਾਂ ਲੂਟਾਂ ਫੜੋ ਬਈ। ਆ ਲਓ ਜੀ
ਹਾਂਜੀ।
ਪਕੜੀਏ ਸਵੇਟਾ ਨਾ ਚਾਹ ਇਹਦੇ ਚ ਪਾ ਦਿੰਦੇ ਆ। ਲੈ ਭਾਈ ਲਾਓ ਪਿਆਜ਼ ਨੂੰ ਤੜਕਾ ਫਿਰ। ਨਾ ਪਿਆਜ਼ ਨੂੰ ਨਹੀਂ, ਸਾਗ ਨੂੰ ਲਾਓ। ਤਾਂ ਮਹਿਕ ਤੜਕਾ ਲਾ ਰਿਹਾ ਬਾਈ। ਹੋਟਲ ਮੈਨੇਜਮੈਂਟ ਦਾ ਕੋਰਸ ਕਰਿਆ ਹੋਇਆ। ਨਵੀਆਂ ਨਵੀਆਂ ਚੀਜ਼ਾਂ ਦੇਖਣ ਨੂੰ ਮਿਲ ਰਹੀਆਂ। ਬਟਰ ਦਾ ਤੜਕਾ, ਵਾਹ ਬਈ ਵਾਹ। ਪਿਆਜ਼ ਮੋਟਾ ਕੱਟ ਲਿਆ।
ਇਹ ਮੋਟੇ ਕੱਟ
ਪੁਰਾਣਾ ਤੇ
ਲਓ ਜੀ, ਲੱਗ ਗਿਆ ਤੜਕਾ। ਤੜਕਾ ਲੱਗਣ ਤੋਂ ਬਾਅਦ ਹੁਣ ਤੁਹਾਨੂੰ ਦਿਖਾਉਂਦਾ ਅੱਗੇ ਕਿਆ ਚੀਜ਼ਾਂ ਹੋ ਰਹੀਆਂ। ਉੱਧਰ ਖਾਣ ਲੱਗ ਗਏ ਨੇ, ਇੱਧਰ ਵੀ ਖਾਣ ਲੱਗ ਗਏ ਨੇ। ਮੈਨੂੰ ਡਾਈਨਿੰਗ ਟੇਬਲ ਲਿਆਉਣਾ ਪੈਣਾ ਹੁਣ ਇੱਥੇ ਇੱਥੇ ਵਾਸਤੇ ਵੀ ਸਾਰੇ ਬੰਦੇ ਬੈਠ ਕੇ ਇੱਥੇ ਖਾਣ ਖਾਣਾ। ਆਪਣੇ ਆਪਣੇ ਕਮਰੇ 'ਚ ਲੈ ਕੇ ਵੜ ਗਏ ਨੇ ਬੰਦੇ, ਪੂਰੇ ਜੋਰਾਂ ਠੋਰਾਂ ਨਾਲ ਖਾ ਰਹੇ ਨੇ।
ਮੈਂ ਹਾਲੇ ਆਪਣਾ ਕੰਮ ਕਰ ਰਿਹਾ, ਮੈਂ ਹਾਲੇ ਘੰਟੇ ਤੱਕ ਖਾਊਂਗਾ। ਤੁਹਾਨੂੰ ਟਾਈਮ ਦਿਖਾਵਾਂ ਤਾਂ ਸ਼ਾਮ ਦੇ ਸੱਤ ਵਜੇ, ਹਾਲੇ ਸੱਤ ਵਜੇ ਰੋਟੀ ਖਾ ਲਈ ਜਿਹਨੇ ਨੇ। ਇਹ ਸਾਡੇ ਹੈਗੇ ਜੀ ਪਿੰਡਾਂ ਵਾਲੇ। ਮੈਂ ਕਿਹਾ ਜੇ ਹੁਣ ਤੁਸੀਂ ਸ਼ਹਿਰ 'ਚ ਆਏ ਆ ਤਾਂ ਫਿਰ ਸ਼ਹਿਰ ਮਗਰ ਹੋ ਨਾ ਫਿਰ ਥੋੜਾ ਜਿਹਾ।
ਰੋਟੀ ਖਾ ਕੇ ਘੁੰਮ ਕੇ ਆਉਂਗਾ।
ਰੋਟੀ ਖਾ ਕੇ ਘੁੰਮ ਕੇ ਆਉਣਾ ਤੁਸੀਂ, ਸ਼ਹਿਰ ਕਰਨ ਜਾਣਾ। Very good, very good, very good, ਘੁੰਮ ਕੇ ਆਓ ਬਈ। ਮੇਰਾ ਲੈਪਟਾਪ ਥੋੜਾ ਖਰਾਬ ਹੈ, ਬਹੁਤ ਕੰਮ ਲੈ ਲਿਆ, ਬਟਨ ਬੁਟਨ ਵੀ ਟੁੱਟ ਚੱਲੇ ਇਹਦੇ ਤਾਂ, ਕੱਸ ਗਿਆ ਵਿਚਾਰਾ ਬਹੁਤ ਆ। ਦੇਖੋ ਕਸ ਚਲਾ ਚਲਾ ਕੇ ਨਾ ਹੁਣ ਹੱਥ ਮੇਰੇ ਲੱਗਾ। ਲੈਪਟਾਪ ਤਾਂ ਮੈਂ ਕਿ ਲੈ ਲਿਆ ਮੈਂ, ਪਰ ਮੇਰੇ ਹੱਥ ਹੁਣ ਇਹ ਲੱਗਿਆ ਹੋਇਆ, ਇਹਦੇ ਪਰ ਕੰਮ ਕਰੀਦਾ ਬਾਈ। ਹੁਣ ਇਹ ਵੀ ਮੇਰੇ ਨਾਲ ਨਾਲ ਬੁੱਢਾ ਹੁੰਦਾ ਜਾ ਰਿਹਾ। ਲਓ ਜੀ, ਲੰਗਰ ਛਕ ਲਿਆ ਤੇ ਚੱਲੀਏ ਸੈਰ ਪਰ।
ਹਾਂਜੀ।
ਚਲੋ ਬਈ, ਗੇਟ ਲਾ ਦਵਾਂ ਜੀ। ਚਲੋ ਵੀ ਚੱਲੀਏ। ਤਾਂ ਮੌਸਮ ਬਹੁਤ ਵਧੀਆ ਹੈ, fresh air, ਹੂੰ fresh air, fresh air.
ਮੀਂਹ ਪਿਆ ਹੋ ਰਿਹਾ ਤਾਜ਼ਾ ਤਾਜ਼ਾ।
ਲਓ ਜੀ, ਸੈਰ ਕਰਕੇ ਆ ਗਏ, ਰੋਟੀਆਂ ਪਾਣੀਆਂ ਖਾ ਲੀਆਂ।
ਹੂੰ।
ਖੋਲ ਵੀ ਦਰਵਾਜ਼ਾ,
ਤੈਂ ਪੁੱਛਣਾ।
ਨਹੀਂ ਪੈਰ ਸਾਫ਼ ਕਰਨਾ। ਤੇ ਹੁਣ ਵੀਡੀਓ ਬੰਦ ਕਰ ਦੀ ਜੀ।
ਹਾਂਜੀ।
ਧੰਨਵਾਦ ਜੀ ਤੁਹਾਡਾ ਮੇਰਾ ਵੀਡੀਓ ਦੇਖਣ ਵਾਸਤੇ। ਮਿਲਦੇ ਹਾਂ ਫਿਰ ਕੱਲ੍ਹ ਨੂੰ, ਕੰਮ ਬਹੁਤ ਹੈ। ਕੱਲ੍ਹ ਦਾ ਮਿਸਤਰੀ ਆਣੇ ਔਰ ਬੰਦੇ, ਮੈਂ ਕਹਣਾ ਜਵਾਬ ਦੁਬਾਰਾ ਨਿੰਮੇ ਨੂੰ ਕਰਨਾ ਪੈਣਾ ਮੈਨੂੰ ਫੋਨ ਯਾਰ।
ਕਿਆ ਕਹਤਾ?
ਮੈਂ ਕੱਲ੍ਹ ਤਿੰਨ ਬੰਦੇ ਪੱਕੇ ਕਰ ਲਏ, ਉਹ ਕਹਿੰਦੇ ਸੀ ਮਿਸਤਰੀ ਨੇ ਕੰਮ ਹੀ ਨਹੀਂ ਕਰਿਆ ਹੈਗਾ।
ਹਾਂ, ਫਿਰ ਕਿਆ ਕਰਾਉਣਾ ਸੀ ਉਹਨਾਂ ਤੇ?
ਤਾਂ ਮੈਂ ਨਾ ਹੋਈ ਤਾਂ ਲੈ ਕੇ ਆਓ ਬੰਦੇ ਕਿ ਨਹੀਂ ਆਓ?
ਤਾਂ ਮੈਂ ਕਹਿੰਦਾ ਨਾ।
ਪੁੱਛ ਤਾਂ ਮੈਨੂੰ ਕਰਕੇ ਫੋਨ ਮੈਂ।
ਚਲੋ ਹੁਣ ਸਾਡੀ ਕੱਲ੍ਹ ਦੀ ਪ੍ਰੋਬਲਮ ਹੈ, ਹੁਣ ਕੱਲ੍ਹ ਨੂੰ ਸੋਲਵ ਕਰਾਂਗੇ। ਤੇ ਧੰਨਵਾਦ ਜੀ ਵੀਡੀਓ ਦੇਖਣ ਵਾਸਤੇ, ਮਿਲਦੇ ਹਾਂ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ।
ਹੂੰ।